ਸੁੱਚਾ ਸਿੰਘ ਛੋਟੇਪੁਰ ਦੇ ਉੱਤੇ ਜੋ ਜਾਂਚ ਕਮੇਟੀ ਬਣੀ ਸੀ, ਅਜੇ ਤੱਕ ਉਸ ਜਾਂਚ ਕਮੇਟੀ ਨੇ ਕੋਈ ਕਦਮ ਨਹੀਂ ਪੁੱਟਿਆ। ਪਹਿਲੀ ਪ੍ਰੈਸ ਕਾਨਫਰੰਸ ਜਰਨੈਲ ਸਿੰਘ ਆ ਕੇ ਚੰਡੀਗੜ੍ਹ ਕਰ ਰਹੇ ਨੇ, ਸਾਡੇ ਨਾਲ ਨੇ। ਜਰਨੈਲ ਸਿੰਘ ਜੀ, ਇੰਨੇ ਦਿਨ ਹੋ ਗਏ ਜਾਂਚ ਕਮੇਟੀ ਬਣੀ ਨੂੰ, ਕੁਝ ਹੋਈ ਨਹੀਂ, ਕਿਉਂ ਨਹੀਂ ਹੋਇਆ ਕੁਝ?
ਉਹਦੇ ਬਾਅਦ ਮੇਰੀ ਆਪਣੀ ਤਬੀਅਤ ਠੀਕ ਨਹੀਂ ਸੀ ਤੇ ਅੱਜ ਅਸੀਂ ਉਹਨਾਂ ਨੂੰ ਨੋਟਿਸ ਭੇਜ ਰਹੇ ਹਾਂ। ਜੋ ਵੀ ਉਹਨਾਂ ਦੇ ਖਿਲਾਫ ਸਬੂਤ ਨੇ ਜਾਂ ਉਹਨਾਂ ਨੇ ਐਡਮਿਟ ਕੀਤਾ ਉਹਦੇ ਆਧਾਰ ਦੇ ਉੱਤੇ ਮੈਂ ਇੰਨਾ ਹੀ ਕਹਿ ਸਕਦਾ ਕਿ ਅਸੀਂ ਨਿਆਂਪੂਰਨ ਢੰਗ ਦੇ ਨਾਲ ਜਾਂਚ ਕਰਾਂਗੇ, ਪਰ ਇਹ ਜ਼ਰੂਰ ਉਮੀਦ ਕਰਦੇ ਹਾਂ ਕਿ ਇਨਡਿਸਪਲਿਨ ਨਾ ਦਿਖਾਇਆ ਜਾਏ ਜਦ ਤੱਕ ਜਾਂਚ ਦੀ ਰਿਪੋਰਟ ਨਹੀਂ ਆ ਜਾਂਦੀ, ਤੇ ਜੇ ਕੋਈ ਇਨਡਿਸਪਲਿਨ ਹੁੰਦਾ ਹੈ ਤੇ ਪਾਰਟੀ ਉੱਤੇ ਕੜੀ ਕਾਰਵਾਈ ਕਰੇਗੀ।
ਛੋਟੇਪੁਰ ਨੇ ਕਿਹਾਗਾ ਕਿ ਮੈਂ ਕਮੇਟੀ ਮੂਹਰੇ ਪੇਸ਼ ਹੀ ਨਹੀਂ ਹੋਵਾਂਗਾ ਕਿਉਂਕਿ ਕਮੇਟੀ ਦੀ ਕ੍ਰੈਡੀਬਿਲਟੀ ਨਹੀਂ ਹੈਗੀ। ਜਿਹੜੇ ਲੋਕ ਬਿਆਨ ਦੇ ਚੁੱਕੇ ਨੇ ਕਿ ਛੋਟੇਪੁਰ ਬਾਹਰ ਜਾਣ, ਜਸਬੀਰ ਸਿੰਘ ਬੀਰ ਉਹ ਬੰਦਿਆਂ ਦੇ ਵਿੱਚ ਨੇ ਜਿਨ੍ਹਾਂ ਨੇ ਕਿਹਾ ਕਿ ਛੋਟੇਪੁਰ ਕਰਪਟ ਨੇ, ਜਾਂ ਉਹ ਪੂਰੇ ਦਾ ਪੂਰਾ ਜੋ ਪ੍ਰੈਸ ਨੋਟ ਸੀਗਾ, ਉਹਨਾਂ ਨੇ ਕਿਹਾ ਕਿ ਇਹ ਬੰਦੇ ਕਮੇਟੀ 'ਚ ਨੇ, ਮੈਂ ਇਹਨਾਂ ਮੂਹਰੇ ਸਾਹਮਣੇ ਪੇਸ਼ ਕਿਉਂ ਹੋਵਾਂ?
ਮੈਂ ਇਸ ਪਾਰਟੀ ਇਸ ਕਮੇਟੀ ਨੂੰ ਹੈੱਡ ਕਰ ਰਿਹਾ। ਮੈਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਨਿਆਂਪੂਰਨ ਢੰਗ ਦੇ ਨਾਲ, ਜਸਟੀਫਾਈਡ ਢੰਗ ਦੇ ਨਾਲ ਇਸ ਮਸਲੇ ਨੂੰ ਦੇਖੇਗੀ ਤੇ ਉਹਨਾਂ ਦਾ ਪੱਖ ਵੀ ਪੂਰੀ ਤਰ੍ਹਾਂ ਸੁਣਿਆ ਜਾਏਗਾ, ਉਹਦੇ ਆਧਾਰ ਦੇ ਉੱਤੇ ਕੋਈ ਫੈਸਲਾ ਕੀਤਾ ਜਾਏਗਾ। ਇਨਡਿਸਪਲਿਨ ਸਾਨੂੰ ਕੋਈ ਬਰਦਾਸ਼ਤ ਨਹੀਂ ਹੈ ਤੇ ਜਿਹੜਾ ਮਸਲਾ ਉਹਨਾਂ ਦਲੀਲਾਂ ਦਿੱਤੀਆਂ ਨੇ, ਉਹਨਾਂ ਦਲੀਲਾਂ ਨੂੰ ਅਸੀਂ ਤਰੀਕੇ ਨਾਲ ਸਮਝ ਕੇ ਹੀ ਫਿਰ ਕੋਈ ਫੈਸਲਾ ਲਵਾਂਗੇ।
ਭਗਵੰਤ ਮਾਨ ਨੇ ਕਿਹਾ ਕਿ ਛੋਟੇਪੁਰ ਦੇ ਖਿਲਾਫ ਲਗਾਤਾਰ ਬਿਆਨ ਦਿੱਤੇ, ਕਮੇਟੀ ਕਿਉਂ ਨਹੀਂ ਕਹਿੰਦੀ ਆਪਣੇ ਲੀਡਰਾਂ ਨੂੰ ਕਿ ਜੇ ਬਿਆਨ ਹੀ ਦੇਣੇ ਨੇ ਫਿਰ ਜਾਂਚ ਦਾ ਕੀ ਮਤਲਬ ਆਗਾ? ਤੁਸੀਂ ਕਿਉਂ ਨਹੀਂ ਰੋਕਦੇ ਤੁਹਾਡੀ ਪਾਰਟੀ ਦੇ ਲੀਡਰਾਂ ਨੂੰ ਕਿ ਇਹ ਬਿਆਨ ਨਾ ਦਿਓ? ਭਗਵੰਤ ਮਾਨ ਨੇ ਲਗਾਤਾਰ ਉਹਨਾਂ ਤੇ ਬਿਆਨ ਦਿੱਤੇ ਨੇ, ਛੋਟੇਪੁਰ ਦੇ ਖਿਲਾਫ ਲਗਾਤਾਰ ਬਿਆਨ ਦਿੱਤੇ ਨੇ।
ਕਿਹਨਾਂ ਬਾਰੇ?
ਤੁਸੀਂ ਕਿਉਂ ਨਹੀਂ ਆਪਣੀ ਲੀਡਰਸ਼ਿਪ ਨੂੰ ਕਹਿੰਦੇ ਕਿ ਜਿੰਨਾ ਚਿਰ ਜਾਂਚ ਚੱਲ ਰਹੀ ਹੈ, ਜਾਂਚ ਪ੍ਰਭਾਵਿਤ ਹੋ ਸਕਦੀ ਹੈ, ਇਸ ਤਰ੍ਹਾਂ ਨਾ ਕਰੋ?
ਮੈਂ ਫਿਰ ਕਹਿ ਦਿੰਦਾ, ਕਦੇ-ਕਦੇ ਕੁਝ ਇਲਜ਼ਾਮ ਇੱਧਰੋਂ ਆਉਂਦੇ, ਕੁਝ ਉੱਧਰੋਂ ਲੱਗ ਜਾਂਦੇ ਨੇ, ਪਰ ਮਸਲਾ ਜਿਹੜਾ ਗੰਭੀਰ ਹੈ ਉਹ ਕਰਪਸ਼ਨ ਦਾ, ਉਹਦੇ ਵਿੱਚ ਪੈਸੇ ਲੈਣ ਦਾ, ਉਹਦੇ ਉੱਤੇ ਅਸੀਂ ਜਾਂਚ ਕਰਾਂਗੇ। ਤੇ ਮੈਂ ਇਸ ਵਾਰ ਫਿਰ ਇੱਕ ਵਾਰ ਕਹਿ ਦਿੰਦਾ ਕਿ ਤਦ ਤੱਕ ਅਸੀਂ ਆਸ ਕਰਦੇ ਹਾਂ ਕਿ ਕੋਈ ਇਨਡਿਸਪਲਿਨ ਨਹੀਂ ਹੋਣਾ ਚਾਹੀਦਾ।
ਨਹੀਂ, ਐਕਸ਼ਨ ਪਹਿਲਾਂ ਲਿਆ ਤੁਸੀਂ, ਕਮੇਟੀ ਬਾਅਦ ਚੋਂ ਬਣਾਈ, ਇਹਦਾ ਕੀ ਮਤਲਬ ਆ? ਕਿਉਂਕਿ ਆਮ ਤੌਰ ਤੇ ਕਮੇਟੀਆਂ ਪਹਿਲਾਂ ਬਣਦੀਆਂ ਨੇ, ਅਸੀਂ ਪੋਲੀਟੀਕਲ ਪਾਰਟੀਆਂ ਨੂੰ ਕਵਰ ਕਰਦੇ ਹਾਂ, ਇਸੇ ਤਰ੍ਹਾਂ ਹੁੰਦਾਗਾ। ਕਿਉਂ ਐ ਹੋਇਆ ਕਿ ਤੁਸੀਂ ਕਨਵੀਨਰ ਪਦ ਤੋਂ ਹਟਾਤਾ, ਫਿਰ ਕਮੇਟੀ ਬਣਾਈ?
ਸੰਦੀਪ ਕੁਮਾਰ ਦੇ ਮਸਲੇ ਦੇ ਵਿੱਚ ਵੀ ਅਸੀਂ ਅਜੇ ਪ੍ਰਾਈਮਾ ਫੇਸੀ ਐਵੀਡੈਂਸ ਆਇਆ, ਕੋਈ ਸਾਬਤ ਨਹੀਂ ਹੋ ਗਿਆ, ਪਰ ਅਸੀਂ ਉਹਨੂੰ ਇਸ ਕੈਬਨਿਟ ਮਿਨਿਸਟਰ ਤੋਂ ਹਟਾਤਾ, ਪ੍ਰਾਇਮਰੀ ਮੈਂਬਰਸ਼ਿਪ ਤੋਂ ਵੀ ਹਟਾਤਾ। ਇਹ ਸਾਡੀ ਪਾਰਟੀ ਨੈਤਿਕ ਮਾਨਦੰਡਾਂ ਨੂੰ ਉੱਚਾ ਰੱਖਦੀ ਹੈ ਤੇ ਉਹਦਾ ਪ੍ਰਤੀਕ ਹੈ।
ਸਭ ਤੋਂ ਵੱਧ ਸਟਿੰਗ ਦੀ ਚਰਚਾ ਹੋਈ ਸੀ, ਉਹ ਸਟਿੰਗ ਕਿੱਥੇ ਆਗਾ? ਜਿਹੜੇ ਸਟਿੰਗ ਦੀ ਤੁਸੀਂ ਚਰਚਾ ਕਰ ਰਹੇ ਸੀ, ਜਿਸ ਦੇ ਆਧਾਰ ਦੇ ਉੱਤੇ ਤੁਸੀਂ ਕਾਰਵਾਈ ਕੀਤੀ, ਉਹ ਸਟਿੰਗ ਕਿੱਥੇ ਆਗਾ?
ਉਹ ਸਾਰਾ ਵੀ ਵਿਚਾਰਿਆ ਜਾ ਰਿਹਾ, ਨਾਲੇ ਜਿਹੜਾ ਉਹਨਾਂ ਨੇ ਖੁਦ ਐਡਮਿਟ ਕੀਤਾ ਉਹਨੂੰ ਵੀ ਵਿਚਾਰ ਕਰਾਂਗੇ, ਉਹਨਾਂ ਨੂੰ ਪੂਰਾ ਮੌਕਾ ਦਿੱਤਾ ਜਾਏਗਾ ਆਪਣੀ ਗੱਲ ਕਹਿਣ ਦਾ।
ਕੇਜਰੀਵਾਲ ਕਦੋਂ ਆ ਰਹੇ ਨੇ ਪੰਜਾਬ?
ਉਹ ਸੱਤ ਜਾਂ ਅੱਠ ਤਰੀਕ ਨੂੰ ਸਤੰਬਰ ਨੂੰ ਆਉਣਗੇ ਪੰਜਾਬ।
ਕੀ ਪ੍ਰੋਗਰਾਮ ਨੇ ਉਹਨਾਂ ਦੇ ਪੰਜਾਬ 'ਚ? ਕਿਉਂਕਿ ਨਾਨ ਪੰਜਾਬੀ ਦਿੱਲੀ ਵਰਸਸ ਪੰਜਾਬ, ਪੰਜਾਬੀ ਵਰਸਸ ਨਾਨ ਪੰਜਾਬੀ ਵੱਡਾ ਇਸ਼ੂ ਬਣ ਰਿਹਾ।
ਉਹਨਾਂ ਨੇ <laughs> ਜਿਹੜੀਆਂ
ਹੱਸਣ ਵਾਲੀ ਗੱਲ ਨਹੀਂ, ਬਹੁਤ ਵੱਡਾ ਇਸ਼ੂ ਆਇਆ, ਤੁਹਾਡੀ ਪਾਰਟੀ ਦੇ ਲੀਡਰ ਵੀ ਡਰੇ ਹੋਏ ਨੇ।
ਜਿਹੜੇ ਬੱਤੀ ਉਮੀਦਵਾਰ ਅਸੀਂ ਅਨਾਉਂਸ ਕੀਤੇ ਨੇ, ਉਹਨਾਂ ਚੋਂ ਕਿਹੜਾ ਨਾਨ ਪੰਜਾਬੀ ਹੈ?
ਜਿਨ੍ਹਾਂ ਨੇ ਆ ਕੇ ਪਾਰਟੀ ਦਾ ਸੰਗਠਨ,
ਪਾਰਟੀ ਦੇ ਪਾਵਰ ਸੈਂਟਰ ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਨੇ ਕਿਹਾ ਜਾਂਦਾ।
ਦੇਖੋ ਜੀ, ਇੱਕ ਗੱਲ ਜਾਣ ਲਿਆ ਜੀ, ਸਿਆਸਤ ਦੇ ਵਿੱਚ ਜਿਹੜਾ ਐਮਐਲਏ ਬਣੇਗਾ, ਜੋ ਉਮੀਦਵਾਰ ਬਣੇਗਾ, ਜਿਹੜੀ ਸਰਕਾਰ ਬਣੇਗੀ, ਉਹੀ ਪਾਵਰ ਸੈਂਟਰ ਹੁੰਦਾ ਹੈ।
ਦਿੱਲੀੋਂ ਪਾਰਟੀ ਚੱਲਦੀ ਹੈ, ਪੰਜਾਬ ਤੋਂ ਨਹੀਂ ਚੱਲਦੀ।
ਇਸ ਕਰਕੇ ਉਹਨਾਂ ਦਾ ਆਪਣਾ ਐਕਸਪੀਰੀਅੰਸ ਜਿਹੜਾ ਇਲੈਕਸ਼ਨਾਂ ਲੜਾਉਣ ਦਾ, ਉਹਨਾਂ ਨੂੰ ਤਿੰਨ ਇਲੈਕਸ਼ਨਾਂ ਲੜਾਉਣ ਦਾ ਐਕਸਪੀਰੀਅੰਸ ਹੈ, ਤੇ ਇਸ ਕਰਕੇ ਉਹ ਆਪਣਾ ਐਕਸਪੀਰੀਅੰਸ ਅਗਰ ਸੰਗਠਨ ਨੂੰ ਖੜਾ ਕਰਨ ਦੇ ਵਿੱਚ ਜਾਂ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਚ ਦਿੰਦੇ ਨੇ। ਉਹਨਾਂ ਚੋਂ ਕਿਸੇ ਨੇ ਪੰਚਾਇਤੀ ਦਾ ਇਲੈਕਸ਼ਨ ਵੀ ਪੰਜਾਬ 'ਚ ਨਹੀਂ ਲੜਨਾ। ਕੱਲ ਨੂੰ ਅਸੀਂ ਗੁਜਰਾਤ ਵੀ ਲੜਨਾ ਹੈ, ਗੋਆ ਵੀ ਲੜਨਾ, ਉਹਨਾਂ ਦੀ ਡਿਊਟੀ ਉੱਥੇ ਵੀ ਲੱਗ ਜਾਣੀ ਹੈ, ਉਹਨਾਂ ਨੇ ਫਿਰ ਪੰਜਾਬ ਵੱਲ ਵੇਖਣਾ ਵੀ ਨਹੀਂ।
ਕੇਜਰੀਵਾਲ ਕਾਹਦੇ ਕਾਹਦੇ ਤੇ ਚਰਚਾ ਕਰਨਗੇ ਆ ਕੇ ਪੰਜਾਬ 'ਚ?
ਸਾਰੇ ਵਿਸ਼ਿਆਂ ਤੇ ਚਰਚਾ ਕਰਨਗੇ ਜਿਹੜੀ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਹੈ।
ਦੋ ਮਿੰਟ ਇਹ ਸਨ ਜਰਨੈਲ ਸਿੰਘ। ਜਰਨੈਲ ਸਿੰਘ ਦਾ ਕਹਿਣਾ ਕਿ Chhotepur ਦੇ ਖਿਲਾਫ ਜੋ ਜਾਂਚ ਕਮੇਟੀ ਬਣੀ ਹੈ, ਉਹ ਉਹਨੂੰ ਨੋਟਿਸ ਜਾਰੀ ਕਰੇਗੀ, ਨੋਟਿਸ ਦੇ ਉੱਤੇ Chhotepur ਜਵਾਬ ਦੇਣਗੇ, ਉਸ ਤੋਂ ਬਾਅਦ ਅਗਲੇ ਕਦਮ ਇਹ ਕਮੇਟੀ ਚੁੱਕੇਗੀ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।